ਵਾਹਿਗੁਰੂ ਸਾਹਿਬ ਜੀ। ਅਗੰਮ ਅਪਾਰ ਅਨੰਤ ਗੁਰ, ਅਬਗਤ ਅਲਖ ਅਭੇਵ। ਪਾਰ ਬ੍ਰਹਮ ਪੂਰਨ ਬ੍ਰਹਮ, ਸਤਿਗੁਰ ਨਾਨਕ ਦੇਵ। ਸਤਿਗੁਰ ਨਾਨਕ ਦੇਵ। ਦੇਵ ਦੇਵੀ ਸਭ ਧਿਆਵੇ। ਨਾਦ ਬਾਦ ਬਿਸਮਾਦ, ਰਾਗ ਰਾਗੁਣ ਗੁਣ ਗਾਵੇ। ਸੁਨ ਸਮਾਧ ਅਗਾਧ, ਸਾਧ ਸੰਗਤ ਸਪਰੰਪਰ। ਅਬਗਤ ਅਲਖ ਅਭੇਵ, ਅਗੰਮਿਤ ਅਪਰੰਪਰ। ਹਰ ਕੀ ਵਡਿਆਈ ਹਉ ਆਖ ਨਾ ਸਾਕਾ, ਹਉ ਮੂਰਖ ਮੁਗਧ ਨੀਚਾਣ। ਜਨ ਨਾਨਕ ਕੋ ਹਰ ਬਖਸ਼ ਲੈ ਮੇਰੇ ਸੁਆਮੀ, ਸਰਨਾਗਤ ਪਿਆ ਅਜਾਣ। ਵਾਹਿਗੁਰੂ ਸਾਹਿਬ ਜੀ। ਸਤਿਗੁਰ ਸਾਚੈ ਦੀਆ ਭੇਜ। ਚਿਰ ਜੀਵਨ ਉਪਜਿਆ ਸੰਜੋਗ। ਉਦਰੈ ਮਾਹੇ ਆਏ ਕੀਆ ਨਿਵਾਸ। ਮਾਤਾ ਕੈ ਮਨ ਬਹੁਤ ਬਿਗਾਸ। ਸਤਿਗੁਰ ਸਾਚੈ ਦੀਆ ਭੇਜ। ਚਿਰ ਜੀਵਨ ਉਪਜਿਆ ਸੰਜੋਗ। ਉਦਰੇ ਮਾਹੇ ਆਏ ਕੀਆ ਨਿਵਾਸ। ਮਾਤਾ ਕੈ ਮਨ ਬਹੁਤ ਬਿਗਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ, ਵਡਭਾਗੀ ਹੋਏ ਜੇ ਸਤਿਗੁਰੂ ਸਾਹਿਬ ਜੀ ਦੀ ਪਾਵਨ ਪਵਿੱਤਰ ਚਰਨ ਸ਼ਰਨ ਵਿੱਚ ਜੁੜ ਬੈਠ ਕੇ ਸਤਿਗੁਰੂ ਸਾਹਿਬ ਜੀ ਦੇ ਇਸ ਇਲਾਹੀ ਦਰਬਾਰ ਦੇ ਵਿੱਚ ਸਤਿਗੁਰੂ ਸਾਹਿਬ ਜੀ ਦੀ ਇਲਾਹੀ ਬਾਣੀ ਦੇ ਲੜੀਵਾਰ ਵਿਚਾਰ 396 ਅੰਕ ਦੇ ਉੱਤੇ ਆਸਾ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਦੇ ਬੋਹਿਥ, ਜੋਤ ਸਰੂਪ ਸੱਚੇ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਜੀ ਦੀ ਮੁਬਾਰਕ ਰਸਨਾ ਤੋਂ ਫਰਮਾਏ ਹੋਏ ਇਲਾਹੀ ਫਰਮਾਨ ਦੀ ਬਖਸ਼ਿਸ਼ ਹੋਈ ਏ, ਜਿਨ੍ਹਾਂ ਬਚਨਾਂ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਸਤਿਗੁਰ ਦੀ ਇਲਾਹੀ ਬਾਣੀ ਦੇ ਵਿੱਚ 300 ਤੋਂ 60 ਕੁ ਉੱਪਰ ਫਰਮਾਨ ਨੇ, ਜਿਨ੍ਹਾਂ ਫਰਮਾਨਾਂ ਦੇ ਨਾਲ ਸਤਿਗੁਰ ਸਾਹਿਬ ਜੀ ਦੇ ਇਲਾਹੀ ਕੌਤਕ ਵਰਤੇ ਹੋਏ ਆ। ਉਹਨਾਂ ਨੂੰ ਕਿਸੇ ਨੇ ਭੂਮਿਕਾ ਆਖਿਆ, ਕਿਸੇ ਨੇ ਉਥਾਨਕਾ ਆਖਿਆ, ਕਿਸੇ ਨੇ ਉਹਨੂੰ ਦੀਬਾਚਾ ਕਿਹਾ। ਕੁਛ ਐਸੇ ਵੀ ਨੇ ਕਿ ਮੰਨੇ ਨਹੀਂ ਜਾ ਸਕਦੇ, ਕੁਛ ਐਸੇ ਨੇ ਕਿ ਥੋੜ੍ਹੇ ਥੋੜ੍ਹੇ ਬਦਲ ਗਏ। ਸਿੱਖੀ ਦੇ ਵਿੱਚ ਸਿਧਾਂਤ ਤੇ ਸ਼ਰਧਾ ਦੋਵੇਂ ਆ। ਜਿਹੜੀ ਸ਼ਰਧਾ ਸਿਧਾਂਤ ਤੋੜ ਦੇਵੇ, ਉਹ ਸ਼ਰਧਾ ਕਿਸੇ ਕੰਮ ਦੀ ਨਹੀਂ। ਇਸ ਇਲਾਹੀ ਫਰਮਾਨ ਦੇ ਨਾਲ ਜੋ ਉਥਾਨਕਾ ਹੈ, ਉਹ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਦੇ ਨਾਲ ਸੰਬੰਧਿਤ ਹੈ। ਪਰ ਉਸ ਉਥਾਨਕਾ ਤੱਕ ਇਸ ਇਲਾਹੀ ਫਰਮਾਨ ਨੂੰ ਸੀਮਤ ਨਹੀਂ ਕੀਤਾ ਜਾ ਸਕਦਾ। ਉਥਾਨਕਾ ਜਿਹੜੀ ਏ, ਏਡੀ ਲੰਮੀ ਆਪਣੇ ਆਪ ਨਹੀਂ ਬਣ ਸਕਦੀ, ਲੇਕਿਨ ਗਾਂਹ ਦੀ ਗਾਂਹ ਬਦਲੀ ਹੋ ਜਾਂਦੀ। ਸਿੱਖੀ ਦਾ ਸਿਧਾਂਤ ਹੈ ਕਿ ਦਾਤਾ ਇੱਕ ਏ, ਦਾਤਾ ਦੋ ਨਹੀਂ ਹੋ ਸਕਦੇ। ਇਹ ਸਾਡੇ ਕੋਲੇ ਜਪੁਜੀ ਸਾਹਿਬ 'ਚ ਫੈਸਲਾ ਹੈ ਕਿ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵੀ, ਅਗਣਤ ਭਰੇ ਭੰਡਾਰ।
ਕਿਸੇ ਦੇ ਬੰਦੇ ਦੇ ਹੱਥ ਵਿੱਚ ਕੁਝ ਨਹੀਂ ਹੈ। ਇਹ ਗੁਰੂ ਨਾਨਕ ਸਾਹਿਬ ਦਾ ਫੈਸਲਾ ਹੈ ਮਾਝ ਰਾਗ ਦੇ ਵਿੱਚ। ਨਾ ਰਿਜ਼ਕ ਦਸਤ ਆਕਸੇ। ਰਿਜ਼ਕ ਦਸਤ ਕਹਿੰਦੇ ਹੱਥ ਨੂੰ, ਕਿਸੇ ਦੇ ਹੱਥ ਵਿੱਚ ਰਿਜ਼ਕ ਨਹੀਂ ਜੇ ਹੈਗਾ। ਹਮਾਰਾ ਏਕ ਆਸ ਵਸੇ। ਗੁਰੂ ਨਾਨਕ ਸਾਹਿਬ ਕਹਿੰਦੇ ਆ ਕਿ ਤਮਾਮ ਪਾਸਿਆਂ ਤੋਂ ਮੇਰੇ ਮਨ ਵਿੱਚ ਆਸ ਇੱਕ ਏ, ਅਸਤ ਏਕ ਹੈ ਤੇ ਉਹ ਇੱਕ ਏ, ਦੂਜਾ ਨਹੀਂ, ਦਿਗਰ ਕੋਈ, ਏਕ ਤੂਈ, ਇੱਕ ਤੂਈ, ਇੱਕ ਤੂੰ ਹੀ ਹੈ, ਦਾਤੇ ਦੋ ਨਹੀਂ ਹੋ ਸਕਦੇ। ਬਾਬਾ ਬੁੱਢਾ ਸਾਹਿਬ ਤਾਂ ਬਹੁਤ ਵੱਡੀ ਹਸਤੀ ਏ। ਸਾਡੇ ਵਰਗਾ ਨਾਚੀਜ਼ ਸਿੱਖ ਨਹੀਂ ਕਹਿ ਸਕਦਾ ਕਿ ਮੈਂ ਦਾਤਾ ਵਾਂ, ਮੈਂ ਕਿਸੇ ਨੂੰ ਇਹ ਦੇ ਸਕਦਾ ਹਾਂ। ਹਾਂ, ਕਿਸੇ ਸਿੱਖ ਦੀ ਕੋਈ ਅਰਦਾਸ ਕਰ ਸਕਦਾ ਹੈ ਵੀ ਆਹ ਭਾਈ ਗੁਰੂ ਅੱਗੇ ਅਰਦਾਸ ਕਰ ਦਿੰਦੇ ਆ, ਲੇਕਿਨ ਅਰਦਾਸ ਕਰਕੇ ਇਹ ਵੀ ਨਹੀਂ ਕਿਹਾ ਜਾ ਸਕਦਾ ਕਿ ਮੇਰੀ ਅਰਦਾਸ ਸੁਣੀ ਗਈ ਹੈ। ਅਰਦਾਸ ਬੇਨਤੀ ਹੈ, ਅਰਦਾਸ ਹੁਕਮ ਨਹੀਂ ਜੇ ਹੈਗਾ। ਬੇਨਤੀ ਉਹ ਵਾਹਿਗੁਰੂ ਕਬੂਲ ਕਰ ਲਏ, ਗੁਰੂ ਕਬੂਲ ਕਰ ਲਏ, ਉਹਦੀ ਮਰਜ਼ੀ ਏ, ਨਾ ਕਬੂਲ ਕਰੇ ਉਹਦੀ ਮਰਜ਼ੀ ਏ। ਔਰ ਜੇ ਕਿਸੇ ਨੇ ਕਿਤੇ ਕਹਿਤਾ ਕਿ ਮੈਂ ਅਰਦਾਸ ਕੀਤੀ ਸੀ, ਮੇਰੀ ਪੂਰੀ ਹੋ ਗਈ, ਯਾਦ ਰੱਖਿਓ ਹਉਮੈ ਤੇ ਹੰਕਾਰ ਦਾ ਸ਼ਿਕਾਰ ਹੈ। ਹਾਂ, ਸਿੱਖ ਹੋਵੇ ਤੇ ਉਹ ਬਚਨ ਕਹਿ ਦੇਵੇ, ਸਿੱਖੀ ਕਮਾ ਲਵੇ ਤੇ ਉਹਦੇ ਬਚਨ ਖਾਲੀ ਨਹੀਂ ਜਾਂਦੇ। ਮਾਈ ਸਤ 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 ਹਰ, ਸਤ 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 ਸਾਧਾ। ਬਚਨ ਗੁਰੂ ਜੋ ਪੂਰੇ ਕਿਹੋ ਮੈਂ ਛੀਕ ਗਾਠੜੀ ਬਾਧਾ। ਗਿਰ ਬਸਦਾ ਜਲ ਪਵਨ ਜਾਏਗਾ। ਕਹਿੰਦੇ ਪਹਾੜ ਖਿਸਕ ਸਕਦਾ ਹੈ, ਧਰਤੀ ਖਿਸਕ ਸਕਦੀ ਹੈ, ਹਵਾ ਰੁਕ ਸਕਦੀ ਹੈ, ਪਾਣੀ ਖਤਮ ਹੋ ਸਕਦਾ ਹੈ, ਪਰ ਜਿਹਨੇ ਸਾਧਨਾ ਸਾਧੀ ਹੈ ਉਹਦਾ ਕਿਹਾ ਹੋਇਆ ਅਟੱਲ, ਉਹ ਖਾਲੀ ਨਹੀਂ ਜਾ ਸਕਦਾ, ਹੋਵੇ ਸਿੱਖ। ਜਿਵੇਂ ਭਾਈ ਤਾਰੂ ਸਿੰਘ ਨੇ ਜ਼ਕਰੀਆ ਖਾਨ ਨੂੰ ਕਹਿਤਾ ਸੀ, ਜਦੋਂ ਉਹਨੇ ਕਿਹਾ ਵੀ ਤੇਰੀ ਸਿੱਖੀ ਮੈਂ ਜੁੱਤੀਆਂ ਮਾਰ ਕੇ ਕੱਢਾਂਗਾ, ਉਹ ਕਹਿੰਦਾ ਹੁਣ ਤੱਕ ਤੂੰ ਮੈਨੂੰ ਕਿਹਾ ਸੀ, ਮੈਂ ਤੈਨੂੰ ਕੁਛ ਨਹੀਂ ਕਿਹਾ, ਪਰ ਹੁਣ ਤੂੰ ਸਿੱਖੀ ਨੂੰ ਆਖਿਆ ਹੈ ਤੇ ਯਾਦ ਰੱਖੀਂ ਹੁਣ ਮੈਂ ਤੈਨੂੰ ਜੁੱਤੀ ਅੱਗੇ ਲਾ ਕੇ ਲਿਜਾਵਾਂਗਾ। ਔਰ ਬਚਨ ਗੁਰੂ ਨੇ ਪੂਰਾ ਕਰਾਇਆ। ਪਹਿਲੀ ਵਿਚਾਰ ਉਸ ਉਥਾਨਕਾ ਦੀ, ਜਿਹਦੇ ਚ ਬਹੁਤ ਵੱਡੀ ਸਿੱਖਿਆ ਹੈ। ਉਹ ਸਿੱਖਿਆ ਨੂੰ ਅਸੀਂ ਕਿਸੇ ਵਿਰਲੇ ਨੇ ਧਾਰਨ ਕੀਤਾ ਹੋਏਗਾ। ਤੇ ਜਗਤ ਮਾਤਾ, ਮਾਤਾ ਗੰਗਾ ਜੀ ਨੇ ਜਦੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੂੰ ਕਿਹਾ ਕਿ ਮੈਨੂੰ ਕੋਈ ਸਿੱਖ ਬੀਬੀਆਂ ਨੇ ਆਖਿਆ ਹੋਵੇ ਤੇ ਆਪਣੇ ਘਰ ਵੀ ਪੁੱਤਰ ਦੀ ਦਾਤ ਆਉਣੀ ਚਾਹੀਦੀ। ਬਾਬਾ ਗੁਰੂ ਪੰਜਵੇਂ ਪਾਤਸ਼ਾਹ ਨੇ ਸਾਡੀ ਝੋਲੀ 'ਚ ਬਹੁਤ ਵੱਡੀ ਦਾਤ ਦੇਣ ਵਾਸਤੇ ਨਾ ਜਗਤ ਮਾਤਾ ਨੂੰ ਕਿਹਾ, ਫਿਰ ਤੁਸੀਂ ਬਾਬਾ ਬੁੱਢਾ ਸਾਹਿਬ ਕੋਲ ਜਾਇਓ। ਗੁਰੂ ਸਾਹਿਬ ਦਾ ਕੌਤਕ ਸੀ ਕਿ ਜਗਤ ਮਾਤਾ ਨੇ ਸਿੱਖ ਸੇਵਾਦਾਰੀਆਂ ਨੂੰ ਲਾਇਆ, ਰਥ ਲਿਆ, ਸੇਵਾਦਾਰੀਆਂ ਨੇ ਸਭ ਕੁਝ ਤਿਆਰ ਕੀਤਾ, ਲੇਕਿਨ ਗੁਰੂ ਕਾ ਸਿੱਖ ਬਾਬਾ ਬੁੱਢਾ ਸਾਹਿਬ ਬ੍ਰਹਮ ਗਿਆਨੀ ਹੈ। ਇਹ ਅਸੀਂ ਨਹੀਂ ਕਹਿ ਸਕਦੇ ਕਿ ਸਿੱਖ ਬ੍ਰਹਮ ਗਿਆਨੀ ਨਹੀਂ ਹੁੰਦਾ। ਸੁਖਮਨੀ ਸਾਹਿਬ ਦੀਆਂ ਤਿੰਨ ਅਸ਼ਟਪਦੀਆਂ ਨੇ, ਇੱਕ ਸਾਧ ਦੇ ਨਾਲ ਜਿਹੜੀ ਉਹ ਏ ਉਹ ਗੁਰੂ ਵਾਸਤੇ ਹੈ, ਉਹ ਸਾਧ ਲਫ਼ਜ਼ ਗੁਰੂ ਵਾਸਤੇ ਹੈ। ਜਿਹੜੀ ਅਸ਼ਟਪਦੀ ਸੰਤ ਸਰਨ ਜੋ ਜਨ ਪਰੇ ਆ, ਉਹ ਸੰਤ ਗੁਰੂ ਵਾਸਤੇ ਆ। ਲੇਕਿਨ ਜਿਹੜੀ ਬ੍ਰਹਮ ਗਿਆਨੀ ਅਸ਼ਟਪਦੀ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਮਨ ਦੇ ਨੰਨੇ ਨੂੰ ਸਿਹਾਰੀ ਏ ਕਿ ਜਿਹਦੇ ਮਨ ਵਿੱਚ ਸੱਚ ਹੋਵੇ, ਜਿਹਦੇ ਮੁਖ ਵਿੱਚ ਸੱਚ ਹੋਵੇ ਤੇ ਜਿਹਦੀ ਟੇਕ ਇੱਕ ਤੇ ਹੋਵੇ। ਹੁਣ ਟੇਕ ਆਪਣੇ ਆਪ ਤੇ ਨਹੀਂ, ਜਿਹਦੀ ਟੇਕ ਉਹਦੇ ਤੇ ਆ, ਇੱਕ ਤੇ, ਉਹ ਬ੍ਰਹਮ ਗਿਆਨੀ ਦੀ ਅਵਸਥਾ ਦੇ ਲੱਛਣ ਨੇ ਇਹ। ਬਾਬਾ ਬੁੱਢਾ ਸਾਹਿਬ ਬ੍ਰਹਮ ਗਿਆਨੀ ਨੇ। ਸਾਡੇ ਵਾਸਤੇ ਸਿੱਖਿਆ ਸੀ ਵੀ ਦੇਖ ਜਗਤ ਮਾਤਾ ਗੁਰੂ ਸਾਹਿਬ ਦੇ ਮਹਿਲ ਨੇ ਤੇ ਆਓ ਦੇਖ ਸੇਵਾਦਾਰੀਆਂ ਨੇ ਲੰਗਰ ਤਿਆਰ ਕੀਤਾ ਹੈ ਤੇ ਆਣ ਸ਼ਾਨ ਨਾਲ ਆ ਰਹੇ ਨੇ ਸਿੱਖ ਕੋਲੇ। ਤੇ ਸਿੱਖ ਕੀ ਕਹਿ ਰਿਹਾ ਵੀ ਗੁਰੂ ਕਿਆਂ ਨੂੰ ਕਿੱਧਰੋਂ ਭਾਜੜਾਂ ਪਈਆਂ। ਕੱਲ੍ਹ ਤੂੰ ਆਖੇਂ ਕਿ ਰੱਬ ਰੁਪਈਆਂ ਨਾਲ ਖਰੀਦਿਆ ਜਾਂਦਾ ਹੈ, ਵੀ ਹੱਥੀਂ ਸੇਵਾ ਕਰਦੀ ਮੈਨੂੰ ਲੋੜ ਨਹੀਂ। ਤੇਰੀ ਗੱਲ ਯਾਦ ਰੱਖਿਓ ਕਿ ਬਿਰਲਾ ਟਾਟਾ ਵਰਗਾ ਰੱਬ ਸਾਰਾ ਲੈ ਜਾਣੇ, ਗਰੀਬਾਂ ਨੂੰ ਰੱਬ ਨਹੀਂ ਮਿਲਣਾ ਸੀ। ਬਹੁਤਾਤ ਸਿੱਖੀ ਗਰੀਬਾਂ ਦੀਆਂ ਕੁੱਲੀਆਂ ਵਿੱਚੋਂ ਉੱਠੀ ਹੋਈ ਹੈ, ਜਿਨ੍ਹਾਂ ਨੇ ਹੱਥੀਂ ਸੇਵਾ ਕਮਾਈ ਹੋਈ ਹੈ। ਇਹ ਸਾਡੇ ਵਾਸਤੇ ਬਹੁਤ ਵੱਡੀ ਸਿੱਖਿਆ ਸੀ ਉੱਥੇ ਵੀ ਸਿੱਖਾ ਜੇ ਜਗਤ ਮਾਤਾ ਜਾ ਰਹੀ ਇਸ ਤਰੀਕੇ ਨਾਲ ਤੇ ਗੁਰੂ ਨਾਨਕ ਦਾ ਸਿੱਖ ਉਹ ਸੇਵਾ ਨੂੰ ਪ੍ਰਵਾਨ ਨਹੀਂ ਕਰ ਰਿਹਾ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਸਾਹਿਬ ਨੂੰ ਆ ਕੇ ਆਖਿਆ ਵੀ ਬਾਬਾ ਬੁੱਢਾ ਸਾਹਿਬ ਨੇ ਤੇ ਇਹ ਬਚਨ ਕਹਿਤੇ ਆ। ਉਹ ਕਹਿੰਦੇ ਗਏ ਕਿਵੇਂ ਸੀ?
ਕਹਿੰਦੇ ਨਹੀਂ, ਹੱਥੀਂ ਕਮਾਓ, ਹੱਥੀਂ ਪੀਹਣ ਪੀਸੋ, ਹੱਥੀਂ ਤਿਆਰ ਕਰੋ। ਸਿੱਖਿਆ ਸਾਡਿਆ ਹੈ ਸਿੱਖਾ, ਦੇਖ ਜੇ ਜਗਤ ਮਾਤਾ ਨੂੰ ਹੱਥੀਂ ਕਰਨਾ ਪੈਣ ਲੱਗਾ ਹੈ ਤੇ ਕੱਲ੍ਹ ਤੂੰ ਆਖੇ ਮੈਂ ਰੁਪਈਆ ਨੇ ਲਾ ਕੇ ਲੰਗਰ ਲਾ ਦਿਆਂਗਾ, ਮੈਂ ਹੱਥੀਂ ਕੁਛ ਨਹੀਂ ਕਰਦਾ। ਧੰਨ ਕਿਹਦਾ ਹੈ? ਉਸ ਵਾਹਿਗੁਰੂ ਦਾ। ਤੇ ਜਗਤ ਮਾਤਾ ਨੇ ਹੱਥੀਂ ਸੇਵਾ ਕੀਤੀ ਤੇ ਹੁਣ ਸਿੱਖ ਪ੍ਰਵਾਨ ਕਰਦਾ ਹੈ ਬ੍ਰਹਮ ਗਿਆਨੀ ਵੀ ਆ ਮਾਂ, ਮਾਂ ਬਿਨਾਂ ਪੁੱਤਰਾਂ ਦੀ ਸਾਰ ਕੌਣ ਲਏਗਾ। ਲੇਕਿਨ ਬਾਬਾ ਬੁੱਢਾ ਸਾਹਿਬ ਇਹ ਨਹੀਂ ਕਹਿ ਰਹੇ ਕਿ ਮੈਂ ਤੈਨੂੰ ਪੁੱਤਰ ਦੇ ਰਿਹਾ। ਬਾਬਾ ਬੁੱਢਾ ਸਾਹਿਬ ਨੂੰ ਇਸ ਗੱਲ ਦਾ ਇਲਮ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਨੇ ਆਉਣਾ ਹੈ। ਭਾਈ ਗੁਰਦਾਸ ਜੀ ਨੂੰ ਇਸ ਗੱਲ ਦਾ ਇਲਮ ਹੈ ਕਿ 10 ਜਾਮੇ ਹੋਣੇ ਆ। ਹਾਲਾਂਕਿ ਭਾਈ ਗੁਰਦਾਸ ਜੀ ਦੇ ਵੇਲੇ 6 ਪਾਤਸ਼ਾਹੀਆਂ ਹੋਈਆਂ ਨੇ। ਜਿਹੜੀ ਉਹ ਪੰਕਤੀ ਏ, ਜੁਗ ਜੁਗ ਸਤਿਗੁਰ ਧਰੇ ਅਵਤਾਰੀ, ਜੁਗ ਕਹਿੰਦੇ ਦੋ ਨੂੰ, ਵੀ 6 ਪਾਤਸ਼ਾਹੀਆਂ ਹੋ ਗਈਆਂ, ਅਜੇ 4 ਹੋਰ ਆਉਣੀਆਂ ਨੇ। ਭਾਈ ਗੁਰਦਾਸ ਜੀ ਬ੍ਰਹਮ ਗਿਆਨੀ ਨੇ ਜ਼ਿਕਰ ਕਰ ਰਹੇ ਨੇ। ਬਾਬਾ ਬੁੱਢਾ ਸਾਹਿਬ ਨੂੰ ਇਹ ਇਲਮ ਹੈ। ਬਾਬਾ ਬੁੱਢਾ ਸਾਹਿਬ ਉਸ ਵਾਹਿਗੁਰੂ ਦੇ ਇਲਮ ਵਿੱਚ ਇਹ ਕਹਿ ਰਹੇ ਨੇ, ਮਾਤਾ ਤੇਰੇ ਘਰ ਤੇ ਉਸ ਪੁੱਤਰ ਨੇ ਆਉਣਾ ਜਿਹਨੇ ਜ਼ਾਲਮਾਂ ਦੇ ਇਉਂ ਸਿਰ ਭੰਨਣੇ, ਨਾ ਕਿ ਬਾਬਾ ਬੁੱਢਾ ਸਾਹਿਬ ਇਹ ਕਹਿ ਰਹੇ ਕਿ ਤੈਨੂੰ ਪੁੱਤਰ ਮੈਂ ਦੇ ਰਿਹਾ। ਬਾਬਾ ਬੁੱਢਾ ਸਾਹਿਬ ਬ੍ਰਹਮ ਗਿਆਨੀ ਸਿੱਖ ਨੇ, ਦਾਤਾ ਇੱਕ। ਇਸ ਇਲਾਹੀ ਫਰਮਾਨ ਦਾ ਅਜੇ ਪਹਿਲੀ ਵਿਚਾਰ। ਪਰਥਾਏ ਸਾਖੀ ਮਹਾਪੁਰਖ ਬੋਲਦੇ ਸਾਂਝੀ ਸਗਲ ਜਹਾਨੇ, ਗੁਰਮੁਖ ਹੋਏ ਸੋ ਭਉ ਕਰੇ ਆਪਣਾ ਆਪ ਪਛਾਨੇ। ਕੋਈ ਇਲਾਹੀ ਫਰਮਾਨ ਭਾਵੇਂ ਭਾਈ ਲਾਲੋ ਦੇ ਪਰਥਾਏ ਉਚਾਰਿਆ ਗਿਆ, ਭਾਵੇਂ ਉਸ ਕੋਹੜੀ ਦੇ ਪਰਥਾਏ ਉਚਾਰਿਆ ਗਿਆ, ਲੇਕਿਨ ਉਹ ਫਰਮਾਨ ਸਰਬ ਵਿਆਪਕ ਹੈ, ਹਰ ਇੱਕ ਵਾਸਤੇ ਆ। ਸਤਿਗੁਰ ਸਾਹਿਬ ਜੀ ਇਹ ਦੱਸ ਰਹੇ ਨੇ, ਜਿਹੜਾ ਇਹ ਸ਼ਬਦ ਦੀ ਇੱਕ ਵਿਚਾਰ ਹੈ, ਜੇ ਇਹਦੋਂ ਅੱਗੇ ਵਿਚਾਰ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਨੂੰ ਉਸ ਅਕਾਲ ਪੁਰਖ ਨੇ ਭੇਜਿਆ। ਸਤਿਗੁਰ ਸਾਚੇ ਦੀਆ ਭੇਜ। ਉਹ ਸੱਚੇ ਵਾਹਿਗੁਰੂ ਅਕਾਲ ਪੁਰਖ ਨੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਨੂੰ ਭੇਜਿਆ। ਔਰ ਇਹਨਾਂ ਦਾ ਸੰਜੋਗ ਚਿਰ ਜੀਵਨ ਉਪਜਿਆ ਸੰਜੋਗ। ਅਸੀਂ ਕਈ ਵਾਰੀ ਅਰਦਾਸ ਕਰਦੇ ਹਾਂ ਨਾ, ਚਿਰੰਜੀਵ ਆਯੂ ਬਖਸ਼ਿਓ। ਉਹਦਾ ਇਹ ਅਰਥ ਨਹੀਂ ਜੇ ਹੈਗਾ ਵੀ ਇਹਦੀ 100 ਸਾਲ ਉਮਰ ਹੋਵੇ, 150 ਸਾਲ ਉਮਰ ਹੋਵੇ। ਉਹਦਾ ਅਰਥ ਹੈ ਕਿ ਸਦੀਵੀ ਸਦ ਜੀਵਨ ਹੋਵੇ, ਇਹ ਸਦਾ ਲਈ।
ਇੱਕ ਗੱਲ ਹੋਰ ਯਾਦ ਰੱਖਿਓ ਜੇ, ਸਾਡਾ ਸਿਧਾਂਤ ਹੈ ਕਿ ਜਦੋਂ ਅਸੀਂ ਆਨੰਦ ਕਾਰਜ ਕਰਦੇ ਹਾਂ ਨਾ, ਤੇ ਸਾਡੀ ਇਹ ਅਰਦਾਸ ਹੁੰਦੀ ਏ ਕਿ ਇਹ ਦੁੱਖ ਸੁੱਖ ਦੇ ਸਾਥੀ ਹੋਣਗੇ। ਨਹੀਂ, ਦੁੱਖ ਸੁੱਖ ਦੇ ਨਹੀਂ, ਜੇ ਉਹ ਚਾਰ ਲਾਵਾਂ ਨੂੰ ਕਮਾ ਲਿਆ ਜਾਵੇ ਤੇ ਉਹ ਸਦੀਵੀ ਸਾਥੀ ਨੇ, ਉਹ ਕਦੀ ਨਿਖੜ ਹੀ ਨਹੀਂ ਸਕਦੇ। ਜੇ ਉਸ ਚਾਰ ਫਰਮਾਨ ਜਿਹੜੇ ਆ ਉਹਨਾਂ ਨੂੰ ਕਮਾ ਲਿਆ ਜਾਵੇ ਤੇ ਉਹ ਆਤਮਿਕ ਮੰਡਲ ਦੇ ਸਾਥੀ ਨੇ। ਚਿਰ ਜੀਵਨ ਜਿੱਥੇ ਖਤਮ ਖਤਮ ਨਹੀਂ ਹੈ, ਚਿਰ ਜੀਵਨ ਜਿਹਨੇ ਸਦਾ ਰਹਿਣਾ ਹੈ, ਉਹ ਕਿ ਜੋ ਆਇਆ ਹੈ ਉਸ ਵਾਹਿਗੁਰੂ ਨੇ ਭੇਜਿਆ ਹੈ। ਚਿਰ ਜੀਵਨ ਉਪਜਿਆ ਸੰਜੋਗ, ਇਹਦਾ ਸੰਜੋਗ ਸਾਡੇ ਨਾਲ ਬਣਾਉਣ ਵਾਸਤੇ ਸਦੀਵੀ ਏ। ਉਦਰੇ ਮਾਹੇ ਆਏ ਕੀਆ ਨਿਵਾਸ। ਇਸ ਦੁਨੀਆ ਤੇ ਸਰੀਰ ਜਿਹੜਾ ਹੈ ਨਾ, ਉਹ ਮਾਂ ਤੇ ਪਿਤਾ ਦੇ ਰਾਹੀਂ ਆਉਂਦਾ ਹੈ। ਕਈਆਂ ਲੋਕਾਂ ਨੇ ਕਈ ਕੁਝ ਲਿਖਿਆ ਹੋਇਆ ਹੈ ਵੀ ਕੋਈ ਅਸਮਾਨ ਤੋਂ ਡਿੱਗਾ ਸੀ, ਕੋਈ ਇਸ ਤਰ੍ਹਾਂ ਪਾਣੀ 'ਚ ਨਹੀਂ। ਗੁਰਬਾਣੀ ਦਾ ਫੈਸਲਾ ਹੈ, ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ। ਇਸ ਦੁਨੀਆ ਤੇ ਆਉਣਾ ਹੈ ਤੇ ਮਾਂ ਤੇ ਪਿਤਾ ਦੇ ਰਾਹੀਂ ਆਉਣਾ ਹੈ। ਲੇਕਿਨ ਜਿਹੜੀ ਉਹ ਇਲਾਹੀ ਜੋਤ ਵਾਲਾ ਆ ਰਿਹਾ ਹੈ, ਉਹ ਮਾਂ ਤੇ ਪਿਤਾ ਤੋਂ ਉੱਪਰ ਹੈ। ਇਹ ਇਲਾਹੀ ਬਾਣੀ ਦਾ ਫਰਮਾਨ ਹੈ, ਨਾ ਤਿਸ ਮਾਤ ਪਿਤਾ ਹਰ ਰਾਇਆ, ਇਹ ਅਪਰੰਪਰ ਹੋਤਾ ਆਇਆ। ਉਹ ਮਤ ਸਮਝੇ ਕਿ ਉਹ ਉਸ ਮਾਂ ਨੂੰ ਮਾਣ ਪ੍ਰਾਪਤ ਏ, ਉਸ ਬਾਪ ਨੂੰ ਮਾਣ ਪ੍ਰਾਪਤ ਏ ਕਿ ਉਹ ਬੰਦਗੀ ਵਾਲੀ ਰੂਹ ਉਹਨਾਂ ਦੇ ਘਰ ਆਈ ਹੈ। ਗੁਰੂ ਨਾਨਕ ਸਾਹਿਬ ਨੂੰ ਭਾਈ ਨੰਦ ਲਾਲ ਜੀ ਨੇ ਸਰੀਰ ਨਹੀਂ ਮੰਨਿਆ। ਹਾਂ, ਮਹਿਤਾ ਕਲਿਆਣ ਰਾਏ ਵਡਭਾਗੀ ਏ ਕਿ ਜਿਨ੍ਹਾਂ ਦੇ ਗ੍ਰਹਿ ਵਿਖੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ। ਮਾਤਾ ਤ੍ਰਿਪਤਾ ਵਡਭਾਗੀ ਏ, ਲੇਕਿਨ ਗੁਰੂ ਨਾਨਕ ਸਰੀਰ ਨਹੀਂ ਹੈ। ਜਿਸ ਨੂੰ ਵੀ ਸੋਝੀ ਹੋ ਗਈ, ਬਗਦਾਦ ਦੇ ਪੀਰ ਨੇ ਵੀ ਆਖਿਆ ਸੀ, ਐ ਪੀਰ ਦਸਤਗੀਰ ਮਰਦੇ ਖੁਦਾ, ਵੀ ਇਹ ਦਸਤਗੀਰ ਏ, ਇਹ ਖੁਦਾ ਏ ਮਰਦੇ ਰੂਪ ਚ। ਉਹਨਾਂ ਦੇ ਨਾਲ ਦਿਆਂ ਨੇ ਸਵਾਲ ਕੀਤਾ ਸੀ, ਖੁਦਾ ਤਾਂ ਜੂਨੀਆਂ ਵਿੱਚ ਨਹੀਂ ਆਉਂਦਾ। ਤੇ ਉਸ ਪੀਰ ਨੇ ਕੋਈ ਜਵਾਬ ਕੀਤਾ ਸੀ ਕਿ ਨੇ ਵਜੂਦ, ਇਹ ਸਰੀਰ ਨਹੀਂ ਜੇ ਹੈਗਾ, ਤੁਸੀਂ ਸਰੀਰ ਤੱਕ ਸੀਮਤ ਏ। ਜੋਤ ਜਿਹੜੀ ਏ, ਜੋਤ ਦਾ ਕੋਈ ਮਾਂ ਪਿਓ ਨਹੀਂ ਹੈਗਾ। ਗੁਰੂ ਨਾਨਕ ਜੋਤ ਏ, ਅਸੀਂ ਜੋਤ ਦੇ ਪੁਜਾਰੀ ਹਾਂ।
ਲਹਿਣੇ ਨੂੰ ਓਨੇ ਚਿਰ ਅਸੀਂ ਮੱਥਾ ਨਹੀਂ ਟੇਕਿਆ ਜਿੰਨੇ ਚਿਰ ਗੁਰੂ ਨਾਨਕ ਸਾਹਿਬ ਨੇ ਜੋਤ ਲਹਿਣੇ ਦੇ ਅੰਦਰ ਨਹੀਂ ਰੱਖ ਦਿੱਤੀ। ਜਦੋਂ ਗੁਰੂ ਨਾਨਕ ਸਾਹਿਬ ਨੇ ਜੋਤ ਲਹਿਣੇ ਦੇ ਅੰਦਰ ਰੱਖ ਦਿੱਤੀ ਤੇ ਅਸੀਂ ਉਸ ਜੋਤ ਕਰਕੇ ਧੰਨ ਗੁਰੂ ਅੰਗਦ ਸਾਹਿਬ ਨੂੰ ਮੱਥਾ ਟੇਕਤਾ। ਜਦੋਂ ਉਹ ਜੋਤ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਨੇ ਧੰਨ ਆਦਿ ਗੁਰੂ ਗ੍ਰੰਥ ਸਾਹਿਬ 'ਚ ਰੱਖਤੀ ਤੇ ਅਸੀਂ ਜੋਤ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਸੀਸ ਝੁਕਾ ਦਿੱਤਾ, ਜੋਤ ਹੈ। ਯਾਦ ਰੱਖਿਓ ਕਿ ਭਾਈ ਗੁਰਦਾਸ ਦੀ ਬਾਣੀ ਸਤਿਕਾਰਯੋਗ ਗੁਰੂ ਨੇ ਪ੍ਰਵਾਨ ਕਰ ਲਈ ਹੈ, ਪਰ ਅਸੀਂ ਮੱਥਾ ਗੁਰੂ ਨੂੰ ਟੇਕਿਆ, ਉਹਦਾ ਸਤਿਕਾਰ ਕੀਤਾ ਹੈ। ਭਾਈ ਨੰਦ ਲਾਲ ਦੀ ਬਾਣੀ ਦਾ ਕੀਰਤਨ ਹੋ ਸਕਦਾ ਹੈ, ਪਰ ਅਸੀਂ ਜਿੱਥੇ ਜੋਤ ਰੱਖੀ ਏ, ਸਾਡਾ ਸੀਸ ਜਿਹੜਾ ਉਹ ਜੋਤ ਅੱਗੇ ਝੁਕਦਾ ਹੈ। ਮਾਂ ਤੇ ਪਿਓ ਵਡਭਾਗੇ ਆ ਕਿ ਉਸ ਜੋਤ ਨੇ ਸਰੀਰ ਧਾਰ ਕੇ ਇਸ ਦੁਨੀਆ ਤੇ ਆਉਣਾ ਕੀਤਾ। ਉਦਰੇ ਮਾਹੇ ਆਏ ਕੀਆ ਨਿਵਾਸ, ਮਾਤਾ ਕੇ ਮਨ ਬਹੁਤ ਵਿਗਾਸ। ਕਿ ਇਹ ਕੌਣ ਆਇਆ? ਜੰਮਿਆ ਪੂਤ ਭਗਤ ਗੋਬਿੰਦ ਕਾ। ਇੱਕ ਪੱਖ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਨੂੰ ਇੱਥੇ ਭਗਤ ਆਖਿਆ ਗਿਆ। ਹੁਣ ਕਈ ਵਾਰੀ ਅਸੀਂ ਭਗਤ ਕਹਿਣ 'ਚ ਹੀ ਊਣਤਾਈ ਮੰਨੀ ਜਾਂਦੇ ਆ ਵੀ ਨਹੀਂ ਜੀ, ਭਗਤ ਆ ਛੋਟਾ ਹੈ। ਗੁਰ ਅਰਜਨ ਘਰ ਗੁਰ ਰਾਮਦਾਸ ਭਗਤ ਉਤਰ ਆਇਓ। ਭੱਟਾਂ ਦੀ ਇਲਾਹੀ ਬਾਣੀ ਵਿੱਚ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸਾਹਿਬ ਨੂੰ ਵੀ ਭਗਤ ਆਖਿਆ ਹੈ। ਔਰ ਉਹ ਪ੍ਰਗਟਿਆ ਸਭ ਮੈਂ ਲਿਖਿਆ ਧੁਰ ਕਾ। ਇਹ ਧੁਰੋਂ ਲਿਖਿਆ ਹੋਇਆ ਸੀਗਾ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਨੇ ਆਉਣਾ ਹੈ। ਇਹ ਆ ਦੂਜਾ ਪੱਖ। ਤੀਜਾ ਪੱਖ, ਸਤਿਗੁਰ ਸਾਚੇ ਦੀਆ ਭੇਜ। ਉਸ ਅਕਾਲ ਪੁਰਖ ਨੇ ਗੁਰੂ ਨਾਨਕ ਸਾਹਿਬ ਦੇ ਸਰੀਰ ਨੂੰ ਇੱਥੇ ਭੇਜਿਆ, ਕਿਉਂਕਿ ਉਹ ਵਾਹਿਗੁਰੂ ਅਕਾਲ ਪੁਰਖ, ਗੁਰੂ ਨਾਨਕ ਸਾਹਿਬ ਨੂੰ ਅਸੀਂ ਪੈਗੰਬਰ ਨਹੀਂ ਕਹਿ ਸਕਦੇ। ਪੈਗੰਬਰ ਕੌਣ ਹੁੰਦਾ? ਜਿਹੜਾ ਪੈਗਾਮ ਲੈ ਕੇ ਆਉਣ ਵਾਲਾ ਹੈ। ਗੁਰੂ ਨਾਨਕ ਸਾਹਿਬ ਪੈਗਾਮ ਲੈ ਕੇ ਆਉਣ ਵਾਲੇ ਨਹੀਂ ਹੈਗੇ। ਉਹ ਜੋਤ, ਉਹ ਸਰੀਰ ਦੇ ਰਾਹੀਂ ਨਾਰਾਇਣ ਨਿਜ ਰੂਪ ਧਾਰ, ਉਸ ਵਾਹਿਗੁਰੂ ਅਕਾਲ ਪੁਰਖ ਨੇ ਰੂਪ ਧਾਰਿਆ। ਪੈਗੰਬਰਾਂ ਦੇ ਸੁਲਤਾਨ ਤਾਂ ਕਹਿ ਸਕਦੇ ਗੁਰੂ ਨਾਨਕ ਸਾਹਿਬ ਨੂੰ, ਪੈਗੰਬਰ ਨਹੀਂ ਕਹਿ ਸਕਦੇ। ਮੇਰੀ ਇੱਕ ਮੁਸਲਮਾਨ ਨਾਲ ਵਿਚਾਰ ਹੋਈ, ਉਹ ਕਹਿਣ ਲੱਗਾ, ਹਜ਼ਰਤ ਮੁਹੰਮਦ ਸਾਹਿਬ ਆਖਰੀ ਪੈਗੰਬਰ ਨੇ। ਮੈਂ ਇਹ ਸੱਚ ਏ, ਅਸੀਂ ਮੰਨਦੇ ਹਾਂ ਕਿ ਹਜ਼ਰਤ ਮੁਹੰਮਦ ਸਾਹਿਬ ਤੁਹਾਡੇ ਅਕੀਦੇ ਅਨੁਸਾਰ ਆਖਰੀ ਪੈਗੰਬਰ ਨੇ, ਲੇਕਿਨ ਗੁਰੂ ਨਾਨਕ ਸਾਹਿਬ ਪੈਗੰਬਰ ਨਹੀਂ ਹੈਗੇ, ਉਹ ਪੈਗਾਮ ਲੈ ਕੇ ਆਏ ਆ। ਤੁਸੀਂ ਇਹ ਮੰਨਦੇ ਕਿ ਕੁਰਾਨ ਦੀਆਂ ਆਇਤਾਂ ਨਾਜ਼ਲ ਹੋਈਆਂ, ਪਰ ਤੁਹਾਡਾ ਸਿਧਾਂਤ ਕਹਿੰਦਾ ਹੈ ਕਿ ਜਿਬਰਾਈਲ ਦੇ ਰਾਹੀਂ ਨਾਜ਼ਲ ਹੋਈਆਂ ਨੇ। ਲੇਕਿਨ ਇਲਾਹੀ ਬਾਣੀ ਕੋਈ ਫਰਿਸ਼ਤਾ ਸੁਣਾਉਣ ਵਾਲਾ ਨਹੀਂ ਹੈਗਾ। ਇਲਾਹੀ ਬਾਣੀ ਡਾਇਰੈਕਟ ਗੁਰੂ ਨਾਨਕ ਸਾਹਿਬ ਕੋਲੇ ਆ, ਕਿਉਂਕਿ ਜੋਤ ਇਹ ਹੈ, ਉਹ ਜੋਤ ਆਈ ਏ। ਸਤਿਗੁਰ ਸਾਚੇ ਦੀਆ ਭੇਜ, ਉਹ ਸਰੀਰ ਨੂੰ ਉਸ ਜੋਤ ਨੇ ਆਪ ਭੇਜਿਆ, ਉਹ ਆਪ ਇੱਥੇ ਆਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਅਕਾਲ ਪੁਰਖ ਨੇ ਭੇਜਿਆ। ਹੁਣ ਅਸੀਂ ਜਦੋਂ ਅੰਤਰੀਵ ਅਰਥ ਨਹੀਂ ਜਾਣੇ ਨਾ, ਤੇ ਅਸੀਂ ਕਹਿ ਤਾ ਵੀ ਨਹੀਂ। ਇੱਕ ਦੋ ਪੰਕਤੀਆਂ ਹੀ। ਇਹ ਜਦੋਂ ਬੰਦਗੀ ਕਰ ਰਿਹਾ ਸੀ, ਹੇਮਕੁੰਟ ਪਰਬਤ ਹੈ ਜਹਾਂ। ਬਾਹਰੀ ਹੇਮਕੁੰਟ ਤੁਸੀਂ ਵੇਖਿਆ, ਹੇਮ ਕਿਹਨੂੰ ਕਹਿੰਦੇ ਆ? ਸੋਨੇ ਨੂੰ। ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਜੈਸੇ ਹੇਮ ਔਰ ਪੀਤਰ ਪੀਤ ਵਰਨ, ਜਿਵੇਂ ਹੇਮ ਤੇ ਪਿੱਤਲ, ਹੇਮ ਕੀ ਸੋਨਾ, ਪੀਤ ਵਰਨ ਪੀਲੇ ਰੰਗ ਦੇ ਆ। ਜਾਨੀਅਤ ਮਹਿਤ ਪਾਰਕਤ ਆਖੇ ਰਾਖੀਏ। ਜਦੋਂ ਉਹ ਪਾਰਖੂ ਅੱਗੇ ਰੱਖਿਆ, ਪਿੱਤਲ ਦੀ ਕੀਮਤ ਪਿੱਤਲ ਦੀ ਪੈਣੀ ਹੈ ਤੇ ਸੋਨੇ ਦੀ ਕੀਮਤ ਸੋਨੇ ਦੀ ਪੈਣੀ ਹੈ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਨੇ ਬਲਾਕੀ ਦਾਸ ਨੂੰ ਹੁਕਮਨਾਮਾ ਲਿਖਦਿਆਂ ਹੇਮ ਅਲਫਾਜ਼ ਦੀ ਵਰਤੋਂ ਕੀਤੀ ਹੈ ਕਿ 700 ਤੋਲਾ ਹੇਮ ਲਾ ਕੇ ਸਾਡੇ ਵਾਸਤੇ ਪਾਲਕੀ ਬਣਾ ਕੇ ਲਿਆਉਣੀ। ਜਿਹੜੀ ਇੱਥੇ ਜਾ ਕੇ ਟਿਕਾ ਆਤਮਿਕ ਅਵਸਥਾ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਨੇ ਜਿਹੜੀ ਉਹ ਬੰਦਗੀ ਕੀਤੀ ਹੈ। ਪਰਬਤ ਕਹਿੰਦੇ ਉੱਚੇ ਨੂੰ, ਜਿਹੜੀ ਉਸ ਉੱਚੀ ਅਵਸਥਾ ਹੈ ਟਿਕਾ ਹੈ, ਉੱਥੇ ਜਿਹੜੀ ਬੰਦਗੀ ਕੀਤੀ ਹੈ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸਰਿੰਗ ਸੋਭਤ ਹੈ ਤਹਾਂ। ਸਪਤ ਨੂੰ ਗੁਰਬਾਣੀ ਚ ਲਓ, ਸੁਨੋ ਸਪਤ ਸਰੋਵਰ ਸਾਜੇ, ਸੁਨ ਵਾਹਿਗੁਰੂ। ਉਸ ਵਾਹਿਗੁਰੂ ਨੇ ਸਪਤ ਸਰੋਵਰ ਸਾਜੇ। ਕਿਹੜੇ ਸਰੋਵਰ ਨੇ? ਔਰ ਨਾਲ ਜਿਨ ਸਾਜੇ ਵਿਚਾਰੇ ਆਪੇ, ਤਿਤ ਸਤਸਰ ਗੁਰਮੁਖ ਮਨੁਆ ਨਾਇਂਦਾ, ਮਨੁਆ ਨਾਵੇ, ਫਿਰ ਬਹੁੜ ਜਾਣ ਨਾ ਪੈਂਦਾ। ਮਨ ਦਾ ਕੋਈ ਆਕਾਰ ਨਹੀਂ ਹੈਗਾ। ਉਹ ਸਰੋਵਰ ਆਕਾਰ ਤੋਂ ਰਹਿਤ ਹੈ। ਉਹ ਸਪਤ ਸਰਿੰਗ, ਉਹ ਉੱਚੀ ਅਵਸਥਾ ਆਕਾਰ ਤੋਂ ਰਹਿਤ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਨੇ ਉਸ ਆਤਮਿਕ ਅਵਸਥਾ 'ਚ ਮੈਂ ਬੰਦਗੀ ਕਰ ਰਿਹਾ ਸੀ, ਅਕਾਲ ਪੁਰਖ ਆਇਆ।
ਹਾਂ, ਇੱਥੇ ਨਾਂ ਹੈ ਨਹੀਂ, ਨਾਂ ਲੈਣਾ ਗਲਤ ਹੈ ਕਿ ਸਮਾਂਡ ਰਹੀ ਸੀਗਾ। ਔਰ ਕਹਿੰਦੇ ਉਧਰ ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਮੇਰੇ ਮਾਤਾ ਪਿਤਾ, ਪਿਤਾ ਗੁਰੂ ਤੇਗ ਬਹਾਦਰ ਸਾਹਿਬ ਤੇ ਮਾਤਾ ਗੁਜਰੀ ਨੇ ਬਹੁਤ ਬੰਦਗੀ ਕੀਤੀ। ਜੋਗ ਦਾ ਅਰਥ ਹੈ ਮਿਲਾਪ, ਗੱਲੀਂ ਜੋਗ ਨਾ ਹੋਵੀ। ਉਹਨਾਂ ਨੇ ਮਿਲਾਪ ਵਾਲੀਆਂ ਸਾਧਨਾ ਸਾਧੀਆਂ। ਉਹ ਸਾਧਨਾ ਸਾਧਨ ਕਰਕੇ ਇਸ ਪੰਥ ਨੂੰ ਪ੍ਰਚੰਡ ਕਰਨ ਵਾਸਤੇ ਮੇਰੇ ਕੋਲੇ ਅਕਾਲ ਪੁਰਖ ਆਇਆ ਕਿ ਤੁਸੀਂ ਸੰਸਾਰ 'ਚ ਜਾਣਾ ਹੈ ਤੇ ਇਸ ਪੰਥ ਨੂੰ ਪ੍ਰਚੰਡ ਕਰਨਾ ਹੈ। ਤੇ ਗੁਰੂ ਗੋਬਿੰਦ ਸਿੰਘ ਕਹਿੰਦੇ, ਮੈਂ ਕੀ ਆਖਿਆ ਸੀ? ਠਾਢ ਭਇਓ ਮੈਂ ਜੋਰ ਕਰ, ਮੈਂ ਹੱਥ ਜੋੜ ਕੇ ਖੜਾ ਹੋ ਗਿਆ ਕਿ ਮੈਂ ਪੰਥ ਨਹੀਂ ਚਲਾ ਸਕਦਾ। ਬਚਨ ਕਹਾ ਸਿਰ ਨਿਆਏ, ਪੰਥ ਚਲੇ ਤਬ ਜਗਤ ਮੇਂ, ਜਬ ਤੁਮ ਕਰੋ ਸਹਾਇ। ਵਾਹਿਗੁਰੂ, ਫਿਰ ਤੁਸੀਂ ਸਹਾਇ ਹੋਣਾ। ਸਤਿਗੁਰ ਸਾਚੇ ਦੀਆ ਭੇਜ। ਜਿਵੇਂ ਗੁਰੂ ਗੋਬਿੰਦ ਸਿੰਘ ਕਹਿੰਦੇ ਕਿ ਮੈਨੂੰ ਅਕਾਲ ਪੁਰਖ ਨੇ ਭੇਜਿਆ ਹੈ, ਇਵੇਂ ਗੁਰੂ ਨਾਨਕ ਸਾਹਿਬ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਨੇ ਭੇਜਿਆ। ਚਿਰ ਜੀਵਨ ਉਪਜਿਆ ਸੰਜੋਗ। ਗੁਰੂ ਨਾਨਕ ਸਦੀਵੀ ਏ। ਗੁਰੂ ਨਾਨਕ ਦੇ ਘਰ ਮੌਤ ਦਾ ਕਨਸੈਪਟ ਨਹੀਂ। ਇਸੇ ਕਰਕੇ ਇਹ ਅਣਜਾਣਪੁਣਾ ਮੈਂ ਇੱਕ ਬਿਆਨ ਕੀਤਾ ਸੀ ਕਿ ਆਹ ਸ਼ਬਦ ਮਰਗ ਦਾ ਹੈ। ਮਰਗ ਦਾ ਕੋਈ ਸ਼ਬਦ ਨਹੀਂ ਹੈਗਾ। ਸ਼ਬਦ ਤਾਂ ਵੈਰਾਗ ਦੇ ਆ, ਸ਼ਬਦ ਤਾਂ ਸਹਿਜ ਅਵਸਥਾ ਦੇ ਆ, ਸ਼ਬਦ ਤਾਂ ਉਪਦੇਸ਼ ਦੇ ਆ। ਮਰਗ ਦਾ ਸਾਡੇ ਘਰ ਸ਼ਬਦ ਹੀ ਕੋਈ ਨਹੀਂ ਹੈਗਾ। ਉਸ ਵਾਹਿਗੁਰੂ ਅਕਾਲ ਪੁਰਖ ਨੇ ਗੁਰੂ ਨਾਨਕ ਸਾਹਿਬ ਨੂੰ ਭੇਜਿਆ, ਜਿਹੜਾ ਗੁਰੂ ਨਾਨਕ ਸਦਾ ਲਈ ਹਰ ਥਾਂ ਹੈ। ਜਿਹੜਾ ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਸੰਜੋਗ ਏ, ਉਹ ਪਾਸੇ ਨਹੀਂ ਹੋ ਸਕਦਾ, ਕਦੀ ਨਿਖੜ ਨਹੀਂ ਸਕਦਾ। ਤੇ ਸਿੱਖਾ, ਤੂੰ ਗੁਰੂ ਨਾਨਕ ਨਾਲ ਸੰਜੋਗ ਬਣਾਵੇਂ, ਫਿਰ ਵਿਜੋਗ ਨਹੀਂ ਹੋ ਸਕਦਾ। ਲੇਕਿਨ ਗੁਰੂ ਨਾਨਕ ਸਾਹਿਬ ਵੀ, ਗੁਰੂ ਨਾਨਕ ਸਾਹਿਬ ਦੇ ਨਾਲ ਮਾਤਾ ਤ੍ਰਿਪਤਾ ਤੇ ਮਹਿਤਾ ਕਲਿਆਣ ਰਾਏ ਦੀ ਵਡਿਆਈ ਏ। ਉਦਰੇ ਮਾਹੇ ਆਏ ਕੀਆ ਨਿਵਾਸ, ਮਾਤਾ ਕੇ ਮਨ ਬਹੁਤ ਵਿਗਾਸ। ਕਿ ਮਾਤਾ ਤ੍ਰਿਪਤਾ ਨੂੰ ਵੀ, ਹਾਲਾਂਕਿ ਮਾਤਾ ਤ੍ਰਿਪਤਾ ਨੂੰ ਤੇ ਪਹਿਲਾਂ ਪਤਾ ਹੀ ਨਹੀਂ, ਗਿਆਨ ਨਹੀਂ ਸੀ, ਤੈਨੂੰ ਗਿਆਨ ਹੈ ਕਿ ਮੇਰੇ ਘਰੇ ਪੁੱਤਰ ਆਇਆ। ਪਰ ਕੌਣ? ਜੰਮਿਆ ਪੂਤ ਭਗਤ ਗੋਬਿੰਦ ਕਾ। ਗੁਰੂ ਨਾਨਕ ਕਿਹਦਾ ਹੈ? ਉਸ ਅਕਾਲ ਪੁਰਖ ਦਾ, ਕਿਸੇ ਦੇਵੀ ਦੇਵਤੇ ਦਾ ਨਹੀਂ। ਪ੍ਰਗਟਿਆ ਸਭ ਮੈਂ, ਗੁਰੂ ਨਾਨਕ ਸਾਹਿਬ ਪ੍ਰਗਟ ਹੋਏ ਆ। ਭਾਈ ਗੁਰੂ ਹੈ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਹਨੇਰਾ ਕੱਟ ਸਕਦੇ ਆ, ਧੁੰਦ ਕੱਟਣੀ ਬੜੀ ਔਖੀ ਏ, ਲੇਕਿਨ ਗੁਰੂ ਨਾਨਕ ਸਾਹਿਬ ਨੇ ਧੁੰਦ ਕੱਟੀ ਏ, ਧੁੰਦ ਚੋਂ ਪ੍ਰਗਟ ਹੋਏ ਆ। ਤੇ ਇਹ ਸੰਸਾਰ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ। ਉਸ ਵਾਹਿਗੁਰੂ ਨੇ ਲਿਖਿਆ ਵੀ ਜਦੋਂ ਹੁਣ ਜਿਹਨੂੰ ਭੇਜਿਆ, ਉਹ ਸਾਰੇ ਆਪਣੀ ਪੂਜਾ ਚ ਲੱਗ ਗਏ। ਇੱਕ ਗੁਰੂ ਨਾਨਕ ਦਾ ਘਰ ਜਿਹਨੇ ਆਪਾ ਖਤਮ ਕੀਤਾ ਹੈ ਤੇ ਇੱਕ ਤੂੰ ਦਾ ਉਪਦੇਸ਼ ਦਿੱਤਾ ਹੈ। ਇਸਲਾਮ ਦਾ ਕਲਮਾ ਵੀ ਪੜ੍ਹ ਲਓ ਤੇ ਦੂਜਾ ਰਸੂਲ। ਤਾਂ ਆਖਿਆ ਹਿੰਦੂ ਉਹਨਾਂ ਤਰਕੂ ਕਾਣਾ, ਕਿਉਂਕਿ ਉਹਨਾਂ ਨੇ ਤੇ ਇੰਨਾ ਹੀ ਮੰਨ ਲਿਆ ਸੀ ਵੀ ਆਹ ਭਗਵਾਨ ਵਿਸ਼ਨੂੰ ਹੈ, ਆਹ ਬ੍ਰਹਮਾ ਹੈ, ਆਹ ਸ਼ਿਵ ਜੀ ਹੈ, ਆਹ ਇੰਦਰ ਦੇਵਤਾ ਭਗਵਾਨ ਹੈ। ਲੇਕਿਨ ਇੱਧਰ ਕੀ ਸੀ? ਖੁਦਾ ਤਾਂ ਇੱਕ ਆਖਿਆ, ਲਾ ਇਲਾਹਾ ਇল্লাল্ਲਾਹ ਹੋ ਮੁਹੰਮਦ ਰਸੂਲ ਅੱਲਾਹ। ਕਾਜੀ ਰੁਕਨਦੀਨ ਨੂੰ ਕੀ ਆਖਿਆ ਜੀ? ਕਾਜੀ ਰੁਕਨਦੀਨ ਕੀ ਆਖਿਆ? ਅਵਲ ਨਾਮ ਖੁਦਾਏ ਦਾ, ਦੂਜਾ ਨਬੀ ਰਸੂਲ, ਨਾਨਕ ਕਲਮਾ ਆਖ ਕੇ ਦਰਗਹਿ ਪਵੇ ਕਬੂਲ। ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਨਹੀਂ, ਰੁਕ। ਕਹਿੰਦੇ ਕੀ? ਅਵਲ ਨਾਮ ਖੁਦਾਏ ਦਾ, ਕੇਤੇ ਨਬੀ ਰਸੂਲ। ਪਤਾ ਹੀ ਕੋਈ ਨਹੀਂ, ਗਿਣਤੀ ਕੋਈ ਨਹੀਂ ਕਿੰਨੇ ਕੁ ਰਸੂਲ ਨੇ। ਸੱਜਣਾ, ਰੁਕਨਦੀਨ ਕਲਮਾ ਆਖ ਕੇ, ਕਲਮਾ ਉਸ ਅਕਾਲ ਪੁਰਖ ਦਾ ਆਖ, ਉਹ ਅਕਾਲ ਪੁਰਖ ਦਾ ਕਲਮਾ ਆਖੇਗਾ, ਦਰਗਹਿ ਪਵੇ ਕਬੂਲ। ਇਸ ਦੁਨੀਆ ਦੇ ਉੱਤੇ ਆ ਕੇ ਇੱਕੋ ਇੱਕ ਮੁਰਸ਼ਦ ਗੁਰੂ ਨਾਨਕ ਏ, ਜਿਹਨੇ ਆਪਣਾ ਨਾਮ ਨਹੀਂ ਦਿੱਤਾ, ਆਪਣਾ ਧਰਮ ਨਹੀਂ ਦਿੱਤਾ, ਸਭ ਕੁਝ ਦਿੱਤਾ ਤੇ ਉਸ ਵਾਹਿਗੁਰੂ ਦਾ, ਤੇ ਉਹਨੂੰ ਸੰਪੂਰਨ ਕਰਕੇ ਜਿੱਦਣ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਨੇ ਖੰਡੇ ਬਾਟੇ ਦਾ ਅੰਮ੍ਰਿਤ ਬਖਸ਼ਿਆ, ਉਦਣ ਇਹ ਨਹੀਂ ਆਖਿਆ ਕਿ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਤੇ ਗੁਰੂ ਗੋਬਿੰਦ ਸਿੰਘ ਦੀ ਫਤਿਹ। ਆਖਿਆ ਨਹੀਂ, ਦੁਨੀਆ ਦੇ ਲੋਕੋ, ਖਲਕਤ, ਤੁਹਾਨੂੰ ਉਹਦੇ ਨਾਲ ਜੋੜਨ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਖੇਪ ਦੇ ਵਿੱਚ ਸਤਿਗੁਰੂ ਸਾਹਿਬ ਜੀ ਨੇ ਇਲਾਹੀ ਬਚਨਾਂ ਦੀ ਵਿਚਾਰ ਕਰਾਈ। ਵਿਚਾਰਾਂ ਕਰਦਿਆਂ ਬਹੁਤ ਭੁੱਲਾਂ ਹੋਈਆਂ। ਸਤਿਗੁਰੂ ਸਾਹਿਬ ਜੀ, ਗੁਰੂ ਕੀ ਸੰਗਤ, ਅਣਜਾਣ ਬੱਚਾ ਜਾਣ ਕੇ ਮਾਫ ਕਰਿਓ। ਹੋਈਆਂ ਭੁੱਲਾਂ ਦੀ ਮਾਫੀ ਕਰੋ ਕਿਰਪਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।